ਪਾਵਨਾ ਪਵਿੱਤਰ ਅਸਥਾਨ ਸਤਖੰਡ ਸ੍ਰੀ ਹੇਮਕੁੰਡ ਸਾਹਿਬ ਦੀ ਧਰਤੀ ਤੇ ਹੇਮਕੁੰਡ ਤਾ ਪਹਾੜ ਹੈ ਜਹਾਂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਕਮਲਾਂ ਬਾਸ ਸਰਦਾਸ ਬੇਰੀ ਹੈ ਸਮੂਚੀਆਂ ਸਗਤਾਂ ਵੱਲੋਂ ਭਾਈ ਅਮਰਤਪਾਲ ਸਿੰਘ ਖਾਲਸਾ ਜਿਨ੍ਹਾਂ ਨੇ ਕੌਮ ਪੰਥ ਪੰਜਾਬ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ ਆਪ ਜੀ ਨੇ ਕਿਰਪਾ ਕਰਕੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਫਤਿਹ ਬਖਸ਼ੀ ਹੈ ਕਿਰਪਾ ਕਰੋ ਰਹਿਮਤ ਕਰੋ ਬਖਸ਼ਿਸ਼ ਕਰਕੇ ਜਲਦੀ ਤੋਂ ਜਲਦੀ ਰਿਹਾਈ ਦੀ ਦਾਤ ਬਖਸ਼ੋ ਫੇਰ ਕਾਮ ਦੀ ਸੇਵਾ ਪੰਥ ਦੀ ਸੇਵਾ ਉਸੇ ਤਰ੍ਹਾਂ ਵਾਹਣਾ ਮਰਥੀ ਕਦੇ ਨਾ ਹੋਵਾਈ ਜਨ ਕੀ ਅਰਦਾਸ ਨਾਨਕ ਹੋਰ ਗੁਬਿੰਦ ਕਾ ਪੂਰਨ ਗੁਣ ਦਾਸ ਕੀਤੀ ਹੋਈ ਅਰਦਾਸ ਦਰ ਤੇ ਪ੍ਰਵਾਨ ਕਰਨੀ ਸੱਚੇ ਸਾਥ ਨੂੰ ਸਾਰੀਆਂ ਸੰਤਾਂ ਦੀ ਯਾਤਰਾ ਸਫਲ ਕਰਾਉਣੀ ਪਾਪ ਆਪਣੇ ਚਰਨਾਂ ਦੇ ਨਾਲ ਪ੍ਰੀਤ ਯਾਰ ਬਖਸ਼ਣਾ ਆਪਣੇ ਦਰੋਂ ਕਰੂ ਹੋਰ ਸਿੱਖੀ ਜੀਵਨ ਨਾਮ ਦਾਤੀਆਂ ਦਾ ਪਾਵਨ ਪਵਿੱਤਰ ਅਸਥਾਨ ਸਤਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਧਰਤੀ ਤੇ ਹੇਮਕੁੰਟ ਪਹਾੜ ਹੈ ਜਹਾਂ ਸੱਚੇ ਪਾਤਸ਼ਾਹ ਜੀ ਆਪ ਦੀ ਦੇ ਚਰਨਾਂ ਕਮਲਾਂ 'ਚ ਸਰਦਾਸ ਦੀ ਹੈ ਸਮੁੱਚੀਆਂ ਸੰਗਤਾਂ ਵੱਲੋਂ ਭਾਈ ਅਮਰਤਖਾਲ ਸਿੰਘ ਖਾਲਸਾ ਜਿਨ੍ਹਾਂ ਨੇ ਕੌਮ ਪੰਥ ਪੰਜਾਬ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਦੇ ਆਪ ਜੀ ਨੇ ਕਿਰਪਾ ਕਰਕੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਫਤਿਹ ਬਖਸ਼ੀ ਹੈ ਕਿਰਪਾ ਕਰੋ ਰਹਿਮਤ ਕਰੋ ਬਖਸ਼ਿਸ਼ ਕਰਕੇ ਜਲਦੀ ਤੋਂ ਜਲਦੀ ਰਿਹਾਈ ਦੀ ਦਾਤ ਬਖਸ਼ੋ ਫੇਰ ਕਾਮ ਦੀ ਸੇਵਾ ਪੰਥ ਦੀ ਸੇਵਾ ਉਸੇ ਤਰ੍ਹਾਂ ਨਵਾਣ ਵਾਣੀ ਵਿਰਥੀ ਕਦੇ ਨਾ ਹੋਵਾਈ ਜਨ ਕੀ ਅਰਦਾਸ ਨਾਨਕ ਜੂਰ ਗੁਬਿੰਦ ਕਾ ਭਗਵਾਨ ਗੁਣ ਦਾਸ ਕੀਤੀ ਹੋਈ ਅਰਦਾਸ ਦਰ ਤੇ ਪ੍ਰਵਾਨ ਕਰਨੀ ਸੱਚੇ ਸਾਥ ਤੂ ਸਾਰੀਆਂ ਸੰਤਾਂ ਦੀ ਯਾਤਰਾ ਸਫਲ ਕਰਾਉਣੀ ਆਪ ਆਪਣੇ ਚਰਨਾਂ ਦੇ ਨਾਲ ਪ੍ਰੀਤ ਪਿਆਰ ਬਖਸ਼ਣਾ ਆਪਣੇ ਦਰੋਂ ਘਰੋ ਧਰ ਸਿੱਖੀ ਜੀਵਨ ਨਾਮ ਦਾਤੀਆਂ ਦਾ ਪਾਵਨ ਪਵਿੱਤਰ ਅਸਥਾਨ ਸਤਖੰਡ ਸ੍ਰੀ ਹੇਮਕੁੰਡ ਸਾਹਿਬ ਦੀ ਧਰਤੀ ਤੇ ਹੇਮਕੁੰਡ ਪਹਾੜ ਹੈ ਜਹਾਂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਕਮਲਾਂ ਪਾਸ ਸਰਦਾਸ ਬੇਨ ਰਿਹਾ ਸਮੁੱਚੀਆਂ ਸੰਗਤਾਂ ਵੱਲੋਂ ਭਾਈ ਅਮਰਤਖਾਲ ਸਿੰਘ ਖਾਲਸਾ ਜਿਨ੍ਹਾਂ ਨੇ ਕੌਮ ਪੰਥ ਪੰਜਾਬ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ ਦੇ ਆਪਰ ਆਪ ਜੀ ਨੇ ਕਿਰਪਾ ਕਰਕੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਫਤਿਹ ਬਖਸ਼ੀ ਹੈ ਕਿਰਪਾ ਕਰੋ ਰਹਿਮਤ ਕਰੋ ਬਖਸ਼ਿਸ਼ ਕਰਕੇ ਜਲਦੀ ਤੋਂ ਜਲਦੀ ਰਿਹਾਈ ਦੀ ਦਾਤ ਬਖਸ਼ੋ ਫੇਰ ਕੌਮ ਦੀ ਸੇਵਾ ਪੰਥ ਦੀ ਸੇਵਾ ਉਸੇ ਤਰ੍ਹਾਂ ਵਾਣ ਮਰਥੀ ਕਦੇ ਨਾ ਹੋਵਾਈ ਜਨ ਕੀ ਅਰਦਾਸ ਨਾਨਕ ਜੂਰ ਗੋਬਿੰਦ ਕਾ ਮੂਰਨ ਗੁਣ ਦਾਸ ਕੀਤੀ ਹੋਈ ਅਰਦਾਸ ਦਰ ਤੇ ਪ੍ਰਵਾਨ ਕਰਨੀ ਸੱਚੇ ਸਾਥ ਤੂ ਸਾਰੀਆਂ ਸੰਗਾਂ ਦੀ ਯਾਤਰਾ ਸਫਲ ਕਰਵਾਉਣੀ ਆਪ ਆਪਣੇ ਚਰਨਾਂ ਦੇ ਨਾਲ ਪ੍ਰੀਤ ਪਿਆਰ ਬਖਸ਼ਣਾ ਆਪਣੇ ਦਰੋਂ ਘਰੂ ਔਰ ਸਿੱਖੀ ਜੀਵਨ ਨਾਮ ਦਾੰਦੀਆਂ ਦਾ